ਸਾਡੇ ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ। ਇਹ ਵੱਖਰੇ ਢੰਗ ਨਾਲ ਬਣਾਵਾਂਗੇ। ਕਰੇਲਿਆਂ ਦੀ ਸਬਜ਼ੀ ਤਾਂ ਵੈਸੇ ਹਰ ਭੈਣਾਂ ਬਣਾ ਲੈਂਦੀਆਂ, ਪਰ ਜਿਹੜੇ ਸ਼ੂਗਰ ਵਾਲੇ ਮਰੀਜ਼ ਵਾਸਤੇ ਆਪਾਂ ਕਰੇਲੇ ਬਣਾਉਣੇ ਆ, ਜਿਹੜੇ ਇਹ ਕਰੇਲੇ ਬਣਾਵਾਂਗੇ, ਇਹ ਉਹਨਾਂ ਲਈ ਇੱਕ ਦਵਾਈ ਦੇ ਤੌਰ ਤੇ ਕੰਮ ਵੀ ਕਰਦੇ ਆ। ਇਹ ਕਰੇਲੇ ਆ ਜਿਹੜੇ ਆਪਾਂ ਇਹਨਾਂ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਦੋਵਾਂ ਸਾਈਡਾਂ ਤੋਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਕਰ ਲਓ, ਉਤਾਰ ਦਿਓ। ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਆ ਜਿਹੜਾ ਉੱਪਰਲਾ ਛਿਲਕਾ, ਇਹਨੂੰ ਵੇਸਟ ਨਹੀਂ ਕਰਨਾ ਹੈਗਾ। ਇਹਨੂੰ ਆਪਾਂ ਇਸ ਤਰ੍ਹਾਂ ਲਾਹਵਾਂਗੇ, ਇਸ ਤਰ੍ਹਾਂ ਲਾਹ ਲੈਣਾ। ਸਾਰੇ ਕਰੇਲਿਆਂ ਉੱਪਰੋਂ ਆਪਾਂ ਇਸ ਤਰ੍ਹਾਂ ਲਾਹ ਲੈਣਾ, ਇਸ ਤਰ੍ਹਾਂ। ਫਿਰ ਇਹਨੂੰ ਆਪਾਂ ਵਿਚਾਲਿਓਂ ਇਸ ਤਰ੍ਹਾਂ ਕਰਕੇ ਕੱਟ ਲਾਵਾਂਗੇ, ਤਾਂ ਜਿਹੜੇ ਵਿਚਲੇ ਬੀ ਹੁੰਦੇ ਆ, ਜ਼ਿਆਦਾ ਪੱਕੇ ਹੁੰਦੇ ਆ, ਉਹ ਆਪਾਂ ਨੂੰ ਕੱਢਣੇ ਹੀ ਪੈਂਦੇ ਆ। ਜੇ ਵਿੱਚੋਂ ਨਰਮ ਜਿਹਾ ਹੋਵੇ ਤਾਂ ਫਿਰ ਉਹ ਆਪਾਂ ਮਸਾਲੇ ਦੇ ਵਿੱਚ ਹੀ ਪਾ ਲੈਂਦੇ ਹੁੰਦੇ ਆ, ਪਰ ਇਹ ਥੋੜ੍ਹੇ ਜਿਹੇ ਬੀ ਕਰੜੇ ਆ, ਇਸ ਕਰਕੇ ਇਹਨਾਂ ਨੂੰ ਆਪਾਂ ਕੱਢ ਦੇਵਾਂਗੇ। ਜੇ ਇਸ ਤਰ੍ਹਾਂ ਨਹੀਂ ਕੱਢਣਾ ਤਾਂ ਚਮਚੇ ਨਾਲ ਤੁਸੀਂ ਕੱਢ ਸਕਦੇ ਆ। ਕਈ ਵਾਰੀ ਫਿਰ ਅੰਗੂਠੇ ਦੇ ਮੂਹਰਲੇ ਨਹੁੰ ਦੁਖਣ ਲੱਗ ਜਾਂਦੇ ਆ ਜੇ ਆਪਾਂ ਇਸ ਤਰ੍ਹਾਂ ਕੱਢਦੇ ਆ ਤਾਂ। ਕਰੇਲਿਆਂ ਨੂੰ ਆਪਾਂ ਬਿਲਕੁਲ ਨੂਣ ਲਾ ਕੇ ਧੁੱਪੇ ਨਹੀਂ ਰੱਖਣਾ। ਪਹਿਲਾਂ ਮੰਮੀ ਹੁਣੀ ਜਦੋਂ ਕਰੇਲੇ ਬਣਾਉਂਦੇ ਹੁੰਦੇ ਸੀ ਤਾਂ ਉਹਨਾਂ ਨੇ ਨੂਣ ਲਾ ਕੇ, ਧੋ ਕੇ ਨੂਣ ਲਾ ਕੇ ਧੁੱਪੇ ਰੱਖ ਦਿੰਦੇ ਹੁੰਦੇ ਸੀ ਤੇ ਉਹਦਾ ਫਿਰ ਬਾਅਦ 'ਚ ਉਹਨਾਂ ਨੂੰ ਸਮਾਰ ਕੇ, ਧੋ ਕੇ, ਨਿਚੋੜ ਕੇ ਫਿਰ ਉਹਨੂੰ ਕੱਪੜੇ ਨਾਲ ਪੂੰਝ ਕੇ ਬਣਾਉਂਦੇ ਹੁੰਦੇ ਸੀ। ਇਹਨੂੰ ਇੱਕ ਤਾਂ ਆਪਾਂ ਧੁੱਪੇ ਨਹੀਂ ਰੱਖਣਾ। ਪਹਿਲਾਂ ਕਰੇਲੇ ਆਪਾਂ ਧੋ ਲਏ, ਧੋ ਕੇ ਉਹਦਾ ਇਹ ਛਿਲਕਾ ਜਿਹੜਾ ਇਹ ਆਪਾਂ ਵੇਸਟ ਨਹੀਂ ਹੈਗਾ ਗਾ, ਇਹ ਆਪਾਂ ਵਿੱਚ ਮਸਾਲੇ ਦੇ ਹੀ ਪਾਵਾਂਗੇ। ਤੇ ਇਹ ਦੂਜੀ ਗੱਲ ਇਹ ਆ ਵੀ ਜਿਹੜੇ ਸ਼ੂਗਰ ਵਾਲੇ ਮਰੀਜ਼ ਆ, ਉਹਨਾਂ ਲਈ ਇਹ ਕਰੇਲਾ ਇੱਕ ਦਵਾਈ ਦੇ ਤੌਰ ਤੇ ਕੰਮ ਕਰੂਗਾ। ਜਿਹੜੇ ਉਹ ਕਰੇਲੇ ਹੁੰਦੇ ਸੀ, ਉਹ ਵੀ ਆਪਣੀ ਜਗ੍ਹਾ ਤੇ ਵਧੀਆ ਠੀਕ ਲੱਗਦੇ ਹੁੰਦੇ ਸੀ, ਪਹਿਲਾਂ ਉਸ ਤਰ੍ਹਾਂ ਹੀ ਸਾਰੇ ਖਾਂਦੇ ਹੁੰਦੇ ਸੀ, ਪਰ ਇਹ ਆਪਾਂ ਵੱਖਰੀ ਕਿਸਮ ਦੇ ਨਾਲ ਬਣਾ ਰਹੇ ਹਾਂ। ਹੁਣ ਆਪਾਂ ਇਹਦੇ ਮਸਾਲੇ ਵਿੱਚ ਪਿਆਜ਼ ਪਾਵਾਂਗੇ, ਲਸਣ ਪਾਵਾਂਗੇ, ਅਦਰਕ ਪਾਵਾਂਗੇ ਤੇ ਫਿਰ ਜਿਹੜਾ ਆਹ ਵਾਲਾ ਹੈਗਾ ਵਾ ਇਹਦੇ ਉੱਪਰੋਂ ਲਾਹਿਆ, ਇਹ ਸਾਰਾ ਆਪਾਂ ਇਕੱਠਾ ਮਿਕਸ ਕਰ ਲੈਣਾ। ਜਿੰਨੀ ਤੁਸੀਂ ਮਿਰਚ ਪਾਉਣੀ ਆ, ਲੋੜ ਮੁਤਾਬਕ ਓਨੀ ਤੁਸੀਂ ਮਿਰਚ ਪਾ ਸਕਦੇ ਆ। ਹਰੀ ਮਿਰਚ ਪਾਉਣੀ ਹੈ ਹਰੀ ਪਾ ਲਓ, ਲਾਲ ਪਾਉਣੀ ਹੈ ਲਾਲ ਪਾ ਲਓ। ਫਿਰ ਆਪਾਂ ਇਸ ਮਸਾਲੇ ਨੂੰ ਤੁਸੀਂ ਕੁੰਡੇ ਵਿੱਚ ਵੀ ਰਗੜ ਸਕਦੇ ਆ ਤੇ ਮਿਕਸੀ ਵਿੱਚ ਵੀ ਰਗੜ ਸਕਦੇ ਆ। ਇਹ ਪਿਆਜ਼ ਨੂੰ ਆਪਾਂ ਮੋਟਾ ਇਸ ਕਰਕੇ ਚੀਰਿਆ ਕਿਉਂਕਿ ਮੈਂ ਮਿਕਸੀ ਵਿੱਚ ਗ੍ਰਾਈਂਡ ਕਰਨਾ, ਅੱਜ ਥੋੜ੍ਹਾ ਜਿਹਾ ਟਾਈਮ ਥੋੜ੍ਹਾ ਸੀਗਾ, ਨਹੀਂ ਤਾਂ ਮੈਂ ਕੁੰਡੇ ਵਿੱਚ ਹੀ ਇਹਨੂੰ ਰਗੜਨਾ ਸੀਗਾ। ਤੇ ਇਸ ਕਰਕੇ ਆਪਾਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰਨਾ ਸ਼ੁਰੂ ਕਰ ਦਾਂਗੇ। ਤੇ ਜਿਹੜੇ ਕਰੇਲੇ ਆਪਣੇ ਕੱਟੇ ਪਏ ਆ, ਇਹਨਾਂ ਨੂੰ ਆਪਾਂ ਤੇਲ ਵਿੱਚ ਓਨਾ ਟਾਈਮ ਆਪਾਂ ਫਰਾਈ ਹੋਣ ਵਾਸਤੇ ਰੱਖਦੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਕਰੇਲੇ ਛੱਡਾਂਗੇ। ਇੱਕ ਇੱਕ ਕਰਕੇ ਇਸ ਤਰ੍ਹਾਂ ਛੱਡੋ ਹੌਲੀ ਹੌਲੀ।
ਤਾਂ ਕਿ ਜੋ ਮਾੜਾ ਮੋਟਾ ਹੁੰਦਾ ਧੋ ਕੇ ਆਪਾਂ ਜਦੇ ਹੀ ਪਾ ਲਓ, ਕੋਈ ਚੱਕਰ ਨਹੀਂਗਾ, ਕੋਈ ਸੁਕਾਉਣ ਦੀ ਲੋੜ ਨਹੀਂ ਜ਼ਿਆਦਾ ਆਪਾਂ ਨੂੰ। ਇਸ ਤਰ੍ਹਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਕੇ ਤੇ ਸਿਮ ਤੇ ਕਰ ਦੇਣਾ ਆਪਾਂ ਇਹਨੂੰ। ਉਸ ਤੋਂ ਬਾਅਦ ਇਹਨਾਂ ਨੂੰ ਕੱਢ ਕੇ ਆਪਾਂ ਤੇ ਵਿੱਚ ਆਪਾਂ ਤੜਕਾ ਫਰਾਈ ਕਰਾਂਗੇ। ਸਾਡੇ ਕਰੇਲੇ ਇਸ ਤਰ੍ਹਾਂ ਬਣ ਗਏ ਆ। ਹੁਣ ਆਪਾਂ ਇਹਨਾਂ ਨੂੰ ਨਿਚੋੜ ਨਿਚੋੜ ਕੇ ਇਸ ਤਰ੍ਹਾਂ ਮਾੜਾ ਮਾੜਾ ਐ ਕਰਕੇ ਤੇ ਇੱਕ ਵੱਖਰੇ ਭਾਂਡੇ 'ਚ, ਕੌਲੇ 'ਚ ਕੱਢ ਲਓ। ਇਸ ਤਰ੍ਹਾਂ ਬਾਹਲਾ ਵੀ ਨਹੀਂ ਰਾੜਨੇ, ਇੰਨੇ ਕੁ ਜਿੰਨੇ ਕੁ ਲਾਲ ਹੋ ਗਏ ਇਹਨਾਂ ਨੂੰ ਕੱਢ ਲਓ ਬਾਹਰ। ਜੇ ਤੁਹਾਨੂੰ ਹੁਣ ਤੇਲ ਜ਼ਿਆਦਾ ਲੱਗਦਾ ਤਾਂ ਥੋੜ੍ਹਾ ਆਪਾਂ ਕੱਢ ਲੈਂਦੇ ਆ। ਮਸਾਲਾ ਮੈਂ ਸਾਰਾ ਗ੍ਰਾਈਂਡ ਕਰ ਲਿਆ ਆਹ, ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਕੱਢਾਂਗੇ ਵਿੱਚੋਂ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਤੇਲ ਜ਼ਿਆਦਾ ਲੱਗਦਾ। ਤੇਲ ਦੀ ਤਾਂ ਮਾਤਰਾ ਜਿੰਨੀ ਘੱਟ ਤੋਂ ਘੱਟ ਹੋਵੇ ਵਧੀਆ। ਇਸ ਤਰ੍ਹਾਂ ਕੱਢ ਲਓ ਤੇਲ ਨੂੰ। ਜੇ ਲੋੜ ਪਈ ਤਾਂ ਆਪਾਂ ਦੁਬਾਰਾ ਹੀ ਇਸੇ 'ਚੋਂ 2 ਚਮਚੇ ਫੇਰ ਪਾ ਦਾਂਗੇ। ਇੰਨੇ ਵਿੱਚ ਆਪਣਾ ਤੜਕਾ ਵਧੀਆ ਭੁੰਨਿਆ ਜਾਣਾ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੀਰਾ ਪਾਵਾਂਗੇ। ਇਹਦੇ ਨਾਲ ਥੋੜ੍ਹਾ ਜਿਹਾ ਟੇਸਟ ਵਧੀਆ ਲੱਗਦਾ। ਹੁਣ ਆਪਣਾ ਬਣਿਆ ਹੋਇਆ ਮਸਾਲਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਹਰੀ ਮਿਰਚ ਪਾਈ ਸੀ, ਤੁਸੀਂ ਲਾਲ ਵੀ ਪਾ ਸਕਦੇ ਆ, ਆਪਾਂ ਹਰੀ ਮਿਰਚ ਪਾਈ ਆ। ਇਹਨੂੰ ਆਪਾਂ ਸਿਮ ਤੇ ਹੀ ਭੁੰਨਾਂਗੇ। ਜਿਹੜਾ ਕਰੇਲਿਆਂ ਦੇ ਉੱਤੋਂ ਛਿਲਕਾ ਲਾਹਿਆ ਸੀ ਉਹ ਆਪਾਂ ਇਹਦੇ ਵਿੱਚ ਹੀ ਗ੍ਰਾਈਂਡ ਕਰਤਾ ਸੀਗਾ। ਅੱਗੇ ਪੁਰਾਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ ਧਾਗਾ ਬੰਨ੍ਹ ਕੇ। ਹੁਣ ਆਪਾਂ ਪਹਿਲਾਂ ਕਰੇਲੇ ਫਰਾਈ ਕਰ ਲਏ, ਉਸ ਤੋਂ ਬਾਅਦ ਆਪਾਂ ਤੜਕਾ ਭੁੰਨ ਕੇ ਤੇ ਕਰੇਲਿਆਂ ਵਿੱਚ ਭਰ ਦੇਵਾਂਗੇ। ਹਾਂਜੀ, ਹੁਣ ਆਪਣਾ ਤੜਕਾ ਦੇਖ ਲਓ, ਇਸ ਤਰ੍ਹਾਂ ਦਾ ਬਣ ਗਿਆ। ਬਿਲਕੁਲ ਤੇਲ ਨਜ਼ਰ ਨਹੀਂ ਆ ਰਿਹਾ ਤੁਹਾਨੂੰ, ਆਪਾਂ ਤੇਲ ਕੱਢਤਾ ਸੀ ਵਿੱਚੋਂ। ਹੁਣ ਇਹਦੇ ਵਿੱਚ ਆਪਾਂ ਮਸਾਲੇ, ਨੂਣ ਮਿਰਚ ਮਸਾਲੇ ਪਾਵਾਂਗੇ ਤਾਂ ਕਿ ਉਹ ਵੀ ਥੋੜ੍ਹਾ ਰਿੱਝ ਜਾਵੇ। ਹੁਣ ਸਭ ਤੋਂ ਪਹਿਲਾਂ ਆਪਾਂ ਨੂਣ ਪਾਉਂਦੇ ਹਾਂ, ਗਰਮ ਮਸਾਲਾ, ਹਲਦੀ। ਇਹਨਾਂ ਮਸਾਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਹੁਣ ਪਕਾਵਾਂਗੇ 2-4 ਮਿੰਟ, ਫਿਰ ਆਪਾਂ ਇਹਨਾਂ ਨੂੰ ਕਰੇਲਿਆਂ ਵਿੱਚ ਭਰਾਂਗੇ। ਦੇਖੋ ਜੀ, ਭੋਰਾ ਵੀ ਤੇਲ ਨਜ਼ਰ ਨਹੀਂ ਆ ਰਿਹਾ। ਬਸ ਇਸ ਤਰ੍ਹਾਂ ਹੀ ਆਪਾਂ ਸਲੋ ਤੇ ਗੈਸ ਸਿਮ ਤੇ ਬਣਾਉਣੇ ਆ। ਇਹਨਾਂ ਕਰੇਲਿਆਂ ਨੂੰ ਬਣਾਉਣ ਤੇ ਟਾਈਮ ਤਾਂ ਥੋੜ੍ਹਾ ਲੱਗਦਾ ਵਾ, ਪਰ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ ਲਈ ਇਹ ਇੱਕ ਦਵਾਈ ਦੇ ਤੌਰ ਤੇ ਕਰੇਲੇ ਕੰਮ ਕਰਦੇ ਆ। ਤੇ ਉਹ ਮੇਰੇ ਭੈਣ ਭਰਾ ਜੋ ਵੀ ਆ ਨਾ, ਤੇ ਉਹ ਇਸ ਕਰੇਲਿਆਂ ਨੂੰ ਇਸ ਤਰ੍ਹਾਂ ਬਣਾ ਕੇ ਖਾਣ। ਇਸ ਤਰ੍ਹਾਂ ਦਾ ਮਸਾਲਾ ਆਪਣਾ ਬਣ ਗਿਆ ਵਾ। ਹੁਣ ਆਪਾਂ ਕਰੇਲੇ ਭਰਾਂਗੇ। ਸਿਮ ਤੇ ਚੱਲੀ ਜਾਂਦਾ ਗੈਸ, ਮੈਂ ਬੰਦ ਨਹੀਂ ਕੀਤਾ ਗਾ। ਇਸ ਤਰ੍ਹਾਂ ਹੀ ਆਪਾਂ ਚੱਲਦੇ ਸਿਮ ਗੈਸ ਤੇ ਕਰੇਲੇ ਭਰਦੇ ਹਾਂ ਆਪਾਂ। ਇਸ ਤਰ੍ਹਾਂ ਭਰੋ, ਇਸ ਤਰ੍ਹਾਂ ਭਰੀ ਚੱਲੋ, ਤਾਂ ਵਿੱਚ ਰੱਖੀ ਚੱਲੋ ਇੱਕ ਸਾਈਡ ਤੇ, ਮਸਾਲੇ ਨੂੰ ਇੱਕ ਪਾਸੇ ਕਰ ਲਓ।
ਇਸ ਤਰ੍ਹਾਂ ਭਰੀ ਚੱਲੋ ਤੇ ਨਾਲ ਹੀ ਉਹਦੇ ਰੱਖੀ ਚੱਲੋ। ਮੈਂ ਗੈਸ ਬੰਦ ਨਹੀਂ ਕੀਤਾ ਭੈਣੋ, ਇਸ ਤਰ੍ਹਾਂ ਹੀ ਰੱਖ ਕੇ, ਨਾਲੇ ਤਾਂ ਗਰਮ ਰਹਿਣਗੇ। ਕਰੇਲਿਆਂ ਦੇ ਵਿੱਚ ਵੀ ਤੇਲ ਬਿਲਕੁਲ ਹੈ ਨਹੀਂ ਤੇ ਦੇਖੋ ਮਸਾਲੇ ਵਿੱਚ ਵੀ ਬਿਲਕੁਲ ਤੇਲ ਹੈ ਨਹੀਂਗਾ। ਇਸ ਤਰ੍ਹਾਂ ਨਾਲ ਹੀ ਰੱਖੀ ਚੱਲੋ। ਸਾਰੇ ਇੱਦਾਂ ਭਰ ਲੈਣੇ ਆਪਾਂ। ਇਹ ਤੁਸੀਂ ਰੋਟੀ ਤੇ ਰੱਖ ਕੇ ਜਦੋਂ ਮਰਜ਼ੀ ਅਚਾਰ ਵਾਂਗੂ ਖਾ ਸਕਦੇ ਆ। ਕਈ ਵਾਰੀ ਆਪਾਂ ਨੂੰ ਸਫ਼ਰ ਤੇ ਜਾਣਾ ਪੈਂਦਾ ਤਾਂ ਆਪਾਂ ਨੂੰ ਇਹ ਹੁੰਦਾ ਵੀ ਹੁਣ ਬੰਨ੍ਹ ਕੇ ਨਾਲ ਕੀ ਲੈ ਕੇ ਜਾਈਏ। ਇਹ ਕਰੇਲੇ ਆਪਾਂ ਰੋਟੀ ਵਿੱਚ ਰੱਖ ਕੇ ਲਿਜਾ ਸਕਦੇ ਹਾਂ ਤੇ ਜਦੋਂ ਮਰਜ਼ੀ ਜਿਵੇਂ ਮਰਜ਼ੀ ਖਾ ਲਓ, ਇਹ ਅਚਾਰ ਦੀ ਤਰ੍ਹਾਂ ਕੰਮ ਕਰ ਦਿੰਦੇ ਆ। ਅੱਗੇ ਪੁਰਾਣੀਆਂ ਬੁੜੀਆਂ ਧਾਗਾ ਬੰਨ੍ਹਦੀਆਂ ਹੁੰਦੀਆਂ ਸੀ। ਦੇਖੋ ਭੈਣੇ, ਆਪਾਂ ਨੂੰ ਧਾਗਾ ਬੰਨ੍ਹਣ ਦੀ ਵੀ ਕੋਈ ਲੋੜ ਨਹੀਂ ਪਈਗੀ, ਕਿਉਂਕਿ ਆਪਾਂ ਪਹਿਲਾਂ ਫਰਾਈ ਕਰ ਲਏ ਆ ਕਰੇਲੇ, ਬਾਅਦ ਵਿੱਚ ਆਪਾਂ ਮਸਾਲਾ ਭੁੰਨ ਲਿਆ। ਹੁਣ ਇੰਨਾ ਮਸਾਲਾ ਆਪਣਾ ਬਚ ਗਿਆ, ਇਹ ਮਸਾਲਾ ਆਪਾਂ ਰੋਟੀ ਤੇ ਲਾ ਕੇ ਵੀ ਖਾ ਸਕਦੇ ਹਾਂ। ਇੰਨਾ ਕੁ ਮਸਾਲਾ ਆਪਣਾ ਬਚ ਗਿਆ, ਇਹ ਬਾਅਦ ਵਿੱਚ ਆਪਾਂ ਰੋਟੀ ਤੇ ਲਾ ਕੇ ਖਾ ਲਾਂਗੇ। ਤੇ ਹੁਣ ਆਪਾਂ ਗੈਸ ਬੰਦ ਕਰਨ ਲੱਗੇ ਆ, ਇਹਨਾਂ ਨੂੰ ਢੱਕ ਦਿਓ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਦੱਸਣਾ ਵੀ ਕਿਵੇਂ ਲੱਗੀ ਵੀਡੀਓ। ਮਿਲਦੇ ਹਾਂ ਅਗਲੀ ਅਗਲੀ ਵੀਡੀਓ 'ਚ ਜਲਦ ਹੀ। ਸਤਿ ਸ੍ਰੀ ਅਕਾਲ।